ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome to YouTube channel Malkeet Kachura. ਅੱਜ ਤੁਹਾਨੂੰ ਮੁਰਗੀਆਂ ਦੇ ਨਵੇਂ ਵਿਸ਼ੇ ਬਾਰੇ ਦੱਸਿਆ ਜਾਵੇਗਾ ਔਰ ਪੰਜ ਸੌ ਮੁਰਗਾ ਪਾਲਣ ਤੇ ਕਿੰਨਾ ਖਰਚਾ ਔਰ ਕਿੰਨੀ ਆਮਦਨ ਆਉਂਦੀ ਹੈ, ਤੁਹਾਨੂੰ ਇਸ ਵਿਸ਼ੇ ਬਾਰੇ ਦੱਸਿਆ ਜਾਵੇਗਾ। ਪੰਜ ਸੌ ਮੁਰਗਾ ਪਾਲਣ ਤੇ ਤੁਹਾਨੂੰ ਕਿੰਨਾ ਖਰਚਾ ਆਉਂਦਾ ਹੈ ਔਰ ਕਿੰਨੀ ਲਾਗਤ ਆਉਂਦੀ ਹੈ। ਸਭ ਤੋਂ ਪਹਿਲਾਂ ਛੋਟੇ ਚੂਚਾ, ਜਿਵੇਂ ਪੰਜ ਸੌ ਚੂਚਾ ਲਿਆਂਦਾ ਪੱਚੀ ਰੁਪਏ ਦੇ ਹਿਸਾਬ ਨਾਲ, ਤਾਂ ਟੋਟਲ ਚੂਚਾ ਬਣੇਗਾ ਬਾਰਾਂ ਹਜ਼ਾਰ ਪੰਜ ਸੌ ਦਾ। ਔਰ ਫਿਰ ਚੂਚੇ ਦੀ ਪਹਿਲੀ ਫੀਡ ਆਉਂਦੀ ਹੈ ਫਰੀ ਸਟਾਰਟਰ, ਦੋ ਗੱਟੇ ਤਕਰੀਬਨ ਦਸ ਦਿਨ ਲਈ ਪੈਣਗੇ। ਬਾਈ ਸੌ ਦੇ ਹਿਸਾਬ ਨਾਲ ਫਰੀ ਸਟਾਰਟਰ ਫੀਡ ਦਾ ਗੱਟਾ ਦੋ ਚੁਤਾਲੀ ਸੌ ਦੇ ਦੋ ਗੱਟੇ ਪੈਣਗੇ। ਫਿਰ ਉਸ ਤੋਂ ਬਾਅਦ ਸਟਾਰਟਰ ਬਰੈਲਰ ਫੀਡ ਆਉਂਦੀ ਹੈ ਦੋ ਹਜ਼ਾਰ ਦੇ ਹਿਸਾਬ ਨਾਲ, ਜਿਹੜੇ ਤੀਹ ਗੱਟੇ ਦੋ ਹਜ਼ਾਰ ਦੇ ਹਿਸਾਬ ਨਾਲ ਸੱਠ ਹਜ਼ਾਰ ਰੁਪਈਆ ਗੱਟਿਆਂ ਦਾ ਬਰੈਲਰ ਸਟਾਰਟਰ ਫੀਡ ਦਾ ਬਣੇਗਾ। ਉਸ ਤੋਂ ਬਾਅਦ ਉਸ ਤੋਂ ਬਾਅਦ ਦਸ ਗੱਟੇ ਜੋ ਦਾਣਾ ਕਣੀ ਜਦੋਂ ਇੱਕ ਕਿੱਲੋ ਦੇ ਹੋ ਜਾਂਦੇ ਨੇ, ਰਲਾ ਕੇ ਸਟਾਰਟਰ ਫੀਡ 'ਚ ਕਣੀ ਜਾਂ ਦਾਣਾ ਜਾਂ ਕੋਈ ਹੋਰ ਅਨਾਜ ਹੋਵੇ ਰਲਾ ਕੇ ਪਾਉਣਾ ਪੈਂਦਾ ਹੈ। ਉਸ ਦੇ ਦਸ ਗੱਟੇ ਜਿਵੇਂ ਕਣੀ ਦੇ ਹਜ਼ਾਰ ਰੁਪਏ ਦੇ ਹਿਸਾਬ 'ਤੇ ਆਉਂਦੇ ਹਨ, ਦਸ ਹਜ਼ਾਰ ਉਹਦਾ ਕਰ ਲਓ। ਇਹ ਲਗਭਗ ਟੋਟਲ ਸਾਰਾ ਖਰਚਾ ਹੋ ਜਾਊਗਾ ਨੱਬੇ ਹਜ਼ਾਰ ਰੁਪਈਆ। ਹੋਰ ਬਾਕੀ ਦੱਸਣਾ ਤੁਹਾਨੂੰ ਭੁੱਲ ਗਿਆ, ਜਿਹੜੀ ਦਵਾਈ ਮੁਰਗਿਆਂ ਨੂੰ ਦੇਣੀ ਹੁੰਦੀ ਹੈ ਦੋ ਹਜ਼ਾਰ ਦਾ, ਉਹਦਾ ਤੁਸੀਂ ਖਰਚਾ ਕਰ ਲਓ ਅਤੇ ਟੋਟਲ ਇਹ ਨੱਬੇ ਹਜ਼ਾਰ ਰੁਪਈਆ ਡਬਲ ਐਫ ਜੀ ਮੁਰਗੀ ਦੇਸੀ ਪਾਲਣ ਦਾ ਖਰਚਾ ਹੋ ਜਾਊਗਾ ਨੱਬੇ ਹਜ਼ਾਰ ਰੁਪਏ। ਹੁਣ ਆਪਣੇ ਕੋਲ ਟੋਟਲ ਪੰਜ ਸੌ ਮੁਰਗਾ ਏ, ਜਿਹਦੇ ਵਿੱਚੋਂ ਮੰਨ ਲਓ ਤੀਹ ਮੁਰਗੇ ਮਰ ਜਾਂਦੇ ਨੇ ਜਾਂ ਪੰਜਾਹ ਮੁਰਗੇ ਮਰ ਜਾਂਦੇ ਨੇ ਅਤੇ ਜਿਨ੍ਹਾਂ 'ਚੋਂ ਸਾਢੇ ਚਾਰ ਸੌ ਮੁਰਗਾ ਰਹਿ ਜਾਂਦਾ ਹੈ ਅਤੇ ਉਹਨਾਂ ਦਾ ਵੇਟ, ਜਿਵੇਂ ਉਹਨਾਂ ਵਿੱਚ ਕੁੱਕੜੀਆਂ ਵੀ ਹੁੰਦੀਆਂ ਹਨ ਅਤੇ ਮੁਰਗੇ ਵੀ ਹੁੰਦੇ ਹਨ, ਮੁਰਗੇ ਮੁਰਗੀਆਂ ਦੋਵੇਂ ਬਰੀਡ ਆਉਂਦੀ ਹੈ, ਜਿਨ੍ਹਾਂ ਵਿੱਚ ਦੋ ਸੌ ਮੁਰਗਾ ਅਤੇ ਢਾਈ ਸੌ ਦੇ ਕਰੀਬ ਮੁਰਗੀ ਮੰਨ ਲਓ ਹੋਵੇ, ਅਤੇ ਜਿਹਦੇ ਵਿੱਚ ਦੋ ਸੌ ਨੂੰ ਗੁਣਾ ਕਰੋਗੇ ਢਾਈ ਕੇ ਜੀ weight ਨਾਲ, ਤਾਂ ਤੁਹਾਡਾ ਤੁਹਾਡਾ ਪੰਜ ਸੌ weight ਆਵੇਗਾ। ਪੰਜ ਕੁਆਂਟਲ ਤੁਹਾਡਾ ਮੁਰਗੇ ਦਾ weight ਆਵੇਗਾ, ਜਿਹੜਾ ਕਿ ਡੇਢ ਸੌ ਦੇ ਮੰਡੀ ਭਾਅ ਵਿਕਦਾ ਹੈ। ਟੋਟਲ ਪਝੱਤਰ ਹਜ਼ਾਰ ਦਾ ਹੋਵੇਗਾ। ਜਿਹੜੀ ਕਿ ਮੁਰਗੀ ਦਾ weight ਮੁਰਗੇ ਤੋਂ ਘੱਟ ਹੁੰਦਾ ਹੈ। ਮੁਰਗੀ ਢਾਈ ਸੌ ਮੁਰਗੀ ਦਾ weight ਦੋ ਕਿਲੋ ਦੇ ਹਿਸਾਬ ਨਾਲ ਲਗਾਈਏ ਤਾਂ ਚਾਰ ਸੌ ਕਿਲੋ weight ਹੋਵੇਗਾ ਔਰ ਚਾਰ ਕੁਆਂਟਲ ਮੁਰਗੀ ਦਾ weight ਹੋਵੇਗਾ ਅਤੇ ਡੇਢ ਸੌ ਦੇ ਹਿਸਾਬ ਨਾਲ ਮੁਰਗੀ ਸੇਲ ਕਰਨੀ ਹੋਵੇ ਤਾਂ ਤਕਰੀਬਨ ਸੱਠ ਹਜ਼ਾਰ ਦੀ ਹੋਵੇਗੀ। ਟੋਟਲ ਇਹਦਾ ਜੋੜ ਕਰਾਂਗੇ ਸੱਠ ਹਜ਼ਾਰ ਪਝੱਤਰ ਹਜ਼ਾਰ ਦਾ, ਤਾਂ ਇੱਕ ਸੌ ਪੈਂਤੀ ਇੱਕ ਲੱਖ ਪੈਂਤੀ ਹਜ਼ਾਰ ਦਾ ਆਪਣਾ ਟੋਟਲ ਮੁਰਗਾ ਸੇਲ ਹੋਵੇਗਾ, ਜਿਹਦੇ ਵਿੱਚ ਆਪਣਾ ਨੱਬੇ ਹਜ਼ਾਰ ਰੁਪਈਆ ਕੱਢ ਕੇ ਆਪਾਂ ਨੂੰ ਤਕਰੀਬਨ ਛਿਆਲੀ, ਸੰਤਾਲੀ, ਅਠਤਾਲੀ ਹਜ਼ਾਰ ਦੇ ਕਰੀਬ ਆਪਾਂ ਨੂੰ ਆਮਦਨ ਹੋਵੇਗੀ। ਤਾਂ ਵੀਰੋ, ਵਿਹਲੇ ਲਈ ਵੰਗਾਰ ਚੰਗੀ ਏ।
ਹੱਥ ਦੀ ਮਿਹਨਤ 'ਤੇ। ਇਸ ਧੰਦੇ ਨੂੰ ਕੋਈ ਦੁਕਾਨਦਾਰ, ਬਿਜ਼ਨਸਮੈਨ ਵੀ ਕਰ ਸਕਦਾ ਹੈ। ਤਾਂ ਇਹਦੇ ਵਿੱਚ ਮੁਰਗਾ ਪਾਲਣ ਵਿੱਚ ਕੋਈ ਸਿਰਦਰਦੀ ਨਹੀਂ ਹੈ। ਪਰ ਤੁਹਾਨੂੰ ਇਹ ਪਤਾ ਕਰਨਾ ਪਵੇਗਾ ਕਿ ਤੁਹਾਡੇ ਇਲਾਕੇ ਵਿੱਚ ਇਸ ਮੁਰਗੇ ਦੀ ਵਿਕਣ ਦੀ ਮਾਰਕੀਟ ਕਿੰਨੀ ਕੁ ਹੈ। ਜੇ ਤੁਸੀਂ ਆਪਣੇ ਆਪ ਹੀ ਆਪਦੇ ਇਲਾਕੇ ਵਿੱਚ ਮਾਰਕੀਟ ਬਣਾ ਲਓਗੇ ਤਾਂ ਤੁਹਾਨੂੰ ਮੁਰਗਾ ਵੇਚਣ 'ਚ ਕੋਈ ਮੁਸ਼ਕਲ ਨਹੀਂ ਆਵੇਗੀ। ਇਸ ਕਰਕੇ ਤੁਸੀਂ ਆਮਦਨ ਦੇ ਪ੍ਰਤੀ ਹੀ ਰਹੋਗੇ।